ਹਾਂਜੀ ਹਾਂਜੀ ਸਰ, ਤੁਸੀਂ ਪਹਿਲਾਂ ਦੱਸ ਦੇ। ਕੋਈ ਨਹੀਂ ਆ, ਮੈਂ ਮੁੰਡਾ ਮੇਰਾ ਆਉਂਦਾ ਬਾਹਰੋਂ ਤੇ ਉਹਨਾਂ ਸਲਾਹ ਕਰਕੇ ਨਾ ਤੇ ਦੱਸ ਦਿੰਨੀ ਤੁਹਾਨੂੰ। ਜੇ ਤੁਸੀਂ ਇਹੋ ਗੱਲ ਮੈਨੂੰ ਪਹਿਲਾਂ ਦੱਸੀ ਹੁੰਦੀ ਨਾ ਤੇ ਮੈਂ ਪਹਿਲਾਂ ਉਹਦੇ ਨਾਲ ਸਲਾਹ ਕਰ ਲੈਂਦੀ। ਨਹੀਂ ਨਹੀਂ, ਕੋਈ ਗੱਲ ਨਹੀਂ ਆ, ਸਲਾਹ ਕਰਕੇ ਫਿਰ ਤੁਹਾਨੂੰ ਦੱਸ ਦਿੰਦੇ ਆ। ਹਾਂ ਹਾਂ, ਠੀਕ ਆ। ਠੀਕ ਜੀ। ਕੋਈ ਨਹੀਂ ਆ, ਧਿਆਨ ਹੀ ਆ ਸਾਡਾ ਇਸ ਕੰਮ ਵੱਲ, ਕੋਈ ਗੱਲ ਨਹੀਂ, ਉਹਦੀ ਟੈਨਸ਼ਨ ਨਾ ਲਓ। ਹਾਂਜੀ। ਚਲੋ ਠੀਕ ਜੇ, ਮੈਂ ਆਉਂਦਾ ਮੇਰਾ ਬੇਟਾ ਤੇ ਫਿਰ ਮੈਂ ਸਲਾਹ ਕਰਕੇ ਤੁਹਾਨੂੰ ਦੱਸ ਦਿੰਦੀ ਸਾਰਾ ਕੁਛ। ਠੀਕ ਹੈ। ਸਾਬੀ, ਉਰੇ ਆ, ਗੱਲ ਸੁਣ ਮੇਰੀ।
ਕੀ ਆ ਮੰਮੀ?
ਗੱਲ ਸੁਣ ਲੈ, ਜਦੋਂ ਕਹਿਣ ਡਈ ਆ ਗੱਲ ਸੁਣੇਗਾ ਤੇ ਫੇਰ ਹੀ ਦੱਸੂਗੀ, ਉੱਥੇ ਕਿੱਦਾਂ ਦੱਸਦਾ? ਪੁੱਤ।
ਦੱਸੋ ਮੰਮੀ।
ਗੱਲ ਦੱਸਣ ਨੂੰ ਤੈਨੂੰ ਮੈਂ ਇੱਥੇ ਆਵਾਜ਼ ਮਾਰੀ ਆ, ਡਾਕਟਰ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦਾ ਵਾ ਡਾਕਟਰ?
ਡਾਕਟਰ ਕੀ ਕਹਿੰਦਾ, ਡਾਕਟਰ ਜਿਹੜਾ ਕੰਮ ਕਹਿੰਦਾ, ਅਵਲ ਤੇ ਕਹਿੰਦਾ ਮੈਂ ਕਿੰਨੀ ਵਾਰੀ ਤੁਹਾਨੂੰ ਫੋਨ ਲਾਏ ਆ ਤੇ ਫੋਨ ਤੁਸੀਂ ਚੁੱਕਦੇ ਵੀ ਨਹੀਂ ਆ ਤੇ ਨਾ ਤੁਹਾਡਾ ਲੱਗਦਾ ਵਾ।
ਫੋਨ ਮੰਮੀ ਕਿੱਥੋਂ ਲਾਏ ਆ? ਫੋਨ ਲਾਏ ਹੁਣ ਸਾਨੂੰ ਪਤਾ ਨਾ ਹੋਵੇ? ਮੇਰਾ ਵੀ ਫੋਨ ਆਉਣੀ ਆ, ਮੇਰਾ ਕਿਹੜਾ ਫੋਨ ਬੰਦ ਆ? ਨਾ ਤੁਹਾਡੇ ਫੋਨ ਤੇ ਆਇਆ ਕਿਤੇ ਫੋਨ ਡਾਕਟਰ ਦਾ।
ਇਹੀ ਗੱਲ ਤੇ ਮੈਂ ਉਹਨਾਂ ਨੂੰ ਆਖੀ ਵੀ ਸਾਡੇ ਫੋਨ ਜਿਹੜੇ ਆ ਉਹ ਬੰਦ ਅਸੀਂ ਕੀਤੇ ਹੀ ਨਹੀਂ ਕਦੀ, ਤੇ ਬੰਦ ਕਿੱਥੋਂ ਆ?
ਹਾਂ, ਕਿਤੇ ਆ ਗਿਆ ਅੱਜ ਚੇਤਾ ਤੇ ਫੋਨ ਲਾਤਾ ਇਹਨੇ।
ਫੇਰ ਉਹ ਕੰਮ ਲਈ ਕਹਿਣ ਡਿਆ ਵਾ।
ਮੰਮੀ, ਉਹਦੇ ਹਾਲਾਤ ਵੇਖੋ ਕੀ ਬਣੇ ਪਏ ਆ। ਹੈਂ, ਉਹ ਸਿੱਧੀ ਹੋ ਕੇ ਉਹਦੇ ਕੋਲ ਬੈਠਾ ਨਹੀਂ ਜਾਣ ਡਿਆ, ਉੱਠਦੀ ਆ ਤੇ ਰੋਣ ਲੱਗ ਪੈਂਦੀ। ਮੈਂ ਤੇ ਗੋਲੀਆਂ ਬੇਹੋਸ਼ੀ ਵਾਲੀਆਂ ਦੇ ਦੇ ਕੇ ਟਾਈਮ ਟਪਾਉਣ ਡਿਆ ਅੱਗੇ ਹੀ ਉਹਨੂੰ।
ਹੁਣ ਨਹੀਂ ਉਹ ਰੈਸਟ ਦੀਆਂ ਗੋਲੀਆਂ ਦੇਣ ਦਾ ਟਾਈਮ ਆ, ਹੁਣ ਹੋਰ ਕਿਸੇ ਡਾਕਟਰ ਕੋ ਖੜ, ਉਹਦੀ ਸਲਾਹ ਲੈ।
ਵੇਖ ਲੈਣਾ ਮੰਮੀ, ਫਿਰ ਲੱਭਦਾ ਵਾਂ ਕੋਈ ਡਾਕਟਰ।
ਵੇਖਣਾ ਨਹੀਂ ਆ, ਕਰਨਾ ਵਾ।
ਆਹੋ, ਮੈਨੂੰ ਪਤਾ ਵਾ, ਪਹਿਲਾਂ ਲੱਭੂਗਾ ਤੇ ਫੇਰ ਹੀ ਆ।
ਕਿੰਨੇ ਘਰਾਂ ਦੇ ਖਰਚੇ ਆ, ਪੈਸੇ ਮਿਲੇ ਵੀ ਕਿੰਨੇ ਕੁ ਸੀ ਕਿਤੇ। ਇੱਕ ਕੁੜੀ ਦਾ ਖਰਚਾ ਕਿੰਨਾ, ਕਾਲਜ ਦਾ ਰੋਜ਼ ਦਾ ਹੀ ਖਰਚਾ ਵਾ, ਕਦੀ ਕੁਛ ਮੁੱਕ ਗਿਆ, ਕਦੀ ਕੁਛ, ਮੰਮੀ ਇੰਨੇ ਪੈਸੇ ਚਾਹੀਦੇ, ਉਨੇ ਚਾਹੀਦੇ ਆ। ਇੰਨੇ ਕੁ ਪੈਸੇ ਨਾਲ ਬਣਦਾ ਵੀ ਕੀ ਆ? ਪੈਸੇ ਤੇ ਜਿੰਨੇ ਹੋਣ ਉਨੇ ਥੋੜ੍ਹੇ ਆ। ਹੁਣ ਫੇਰ ਇੰਨਾ ਖਰਚਾ ਹੋਣਾ ਵਾ, ਕਿੱਥੋਂ ਕਰਨਾ ਵਾ ਇੰਨਾ?
ਸੁੱਖ, ਸੁੱਖ ਉੱਠ, ਉੱਥੇ ਬੈੱਡ ਤੇ ਲੰਮੇ ਪੈ। ਸੁੱਖ।
ਨੀਂਦ ਆਈ, ਸੌਣ ਦੋ।
ਉੱਥੇ ਬੈੱਡ ਤੇ ਸੌਂ, ਉੱਠ ਉੱਠ। ਉਹ ਬੈੱਡ
ਸੋਣਾ ਮੈਂ, ਨੀਂਦ ਬੜੀ ਆਈ ਮੈਨੂੰ।
ਆਹੋ, ਪਰ ਬੈੱਡ ਤੇ ਸੌਂ ਨਾ, ਤੂੰ ਥੱਲੇ ਲੰਮੇ ਪਈ ਆ, ਉੱਠ।
ਰਹਿਣ ਦੇ ਮੈਨੂੰ, ਇੱਥੇ ਸੁੱਤੇ।
ਉਹ ਨਹੀਂ, ਇੱਥੇ ਨਹੀਂ, ਚੱਲ ਉੱਠ ਉੱਠ ਉੱਠ, ਉੱਥੇ ਬੈੱਡ ਤੇ ਚੱਲ।
ਹਾਂ, ਸੋਣਾ, ਨੀਂਦ ਆਈ ਮੈਨੂੰ।
ਆ ਤੇ ਬੈੱਡ ਤੇ ਜਾ ਕੇ ਪੈ ਜਾ ਉੱਥੇ ਲੰਮੇ, ਚੱਲ ਉੱਠ ਉੱਠ।
ਮੈਂ ਅੱਗੇ ਵੀ ਇੱਥੇ ਹੀ ਸੌਂਦੀ ਆ।
ਨਹੀਂ, ਉੱਠ, ਉੱਥੇ ਬੈੱਡ ਤੇ ਚੱਲ।
ਮੈਂ ਨਹੀਂ ਜਾਣਾ, ਮੈਂ ਇੱਥੇ ਸੌਣਾ।
ਓਏ ਉੱਠ।
ਪਰ ਚੱਲ ਜਾ ਮੇਰੇ ਨਾਲ ਕੋਈ, ਮੈਂ ਇੱਥੇ ਹੀ ਸੌਣਾ।
ਕੀ ਪਰੇ ਚੱਲ ਜਾਓ? ਤੈਨੂੰ ਇੱਕੋ ਹੀ ਗੱਲ ਬਸ ਫੜ ਲਈ ਆ ਤੂੰ, ਪਰੇ ਚੱਲ ਜਾਓ, ਮੇਰੇ ਲਾਗੋਂ ਚੱਲ ਜਾਓ। ਉੱਠ, ਉੱਥੇ ਬੈੱਡ ਤੇ ਚੱਲ, ਚੱਲ ਉੱਠ।
ਨੀਂਦ ਆਈ ਮੈਨੂੰ।
ਡਿੱਗ ਨਾ ਜਾਈਂ ਫੇਰ। ਇੱਥੇ ਲੰਮੇ ਪੈ।
ਸੌਣਾ ਵਾ ਮੈਂ।
ਕੋ ਖਾਦਾ ਪੀਤਾ ਹੀ ਹੋ ਹੈਂ?
ਮੈਂ ਨਹੀਂ ਕੱਖ ਵੀ ਖਾਣਾ, ਮੈਨੂੰ ਨਹੀਂ ਭੁੱਖ ਲੱਗੀ। ਮੈਨੂੰ ਮੇਰਾ ਬੱਚਾ ਲਿਆ ਕੇ ਦਿਓ।
ਮੈਂ ਕੀ ਕਹਿਣ ਡਿਆ ਵਾਂ? ਉੱਠ ਕੇ ਮਾੜੀ ਜੀ ਹੋਸ਼ ਕਰ, ਕਿੰਨਾ ਟਾਈਮ ਹੋ ਗਿਆ ਵਾ ਤੂੰ ਲੰਮੇ ਪਈ ਆ, ਕਿੰਨੇ ਟਾਈਮ ਦੀ ਸੁੱਤੀ ਆ ਤੂੰ, ਹੈਂ?
ਸੌਣਾ। ਨੀਂਦ ਆਈ ਅਜੇ ਵੀ ਮੈਨੂੰ।
ਕੀ ਕਰਾਂ ਮੈਂ, ਮਜਬੂਰ ਆ ਮੈਂ ਵੀ। ਬੜਾ ਕੰਮ ਖਰਾਬ ਇਦਾਂ ਦੇ। ਰੋਜ਼ ਹੀ ਇਹਨੂੰ ਗੋਲੀਆਂ ਖਵਾਉਂਦੇ ਰਵਾਂਗੇ ਤੇ ਇਹਦਾ ਵਾਕਿਆ ਹੀ ਇਹਦਾ ਦਿਮਾਗ ਖਰਾਬ ਹੋ ਜਾਣਾ, ਇਹਨੂੰ ਸ਼ਦਾ ਹੋ ਜਾਣਾ ਵਾ। ਕਿੱਦਾਂ ਹੁਣ ਬੇਸੁਰਤ ਹੋ ਕੇ ਸੁੱਤੀ ਆ। ਇੱਕ ਆ ਮੰਮੀ ਨੇ ਨਵਾਂ ਸੁਨਾ ਦੇ ਦਿੱਤਾ ਵਾ, ਉਹ ਵੀ ਕੰਮ ਹੁਣ ਕਰਨਾ ਪੈਣਾ ਵਾ। ਪਰ ਇਹਦੇ ਵੱਲ ਵੇਖ ਕੇ ਨਹੀਂ ਲੱਗਦਾ ਵੀ ਉਹ ਕੰਮ ਹੋ ਜਾਊਗਾ।
ਨੀਂਦ ਆਈ ਮੈਨੂੰ।
ਚੱਲ ਸੌਂ ਜਾ, ਸੌਂ ਜਾ, ਸੌਂ ਜਾ।
ਚਲ।
ਮੰਮੀ, ਚਾਹ ਰੱਖੀ ਆ ਤੁਸੀਂ?
ਹਾਂ ਸਭ, ਆਹੋ, ਚਾਹ ਰੱਖੀ ਆ।
ਉਹ ਨਹੀਂ ਹੋਸ਼ ਕਰਨ ਡਈ।
ਚੱਲ ਨਹੀਂ ਹੋਸ਼ ਕਰਦੀ ਨਾ, ਤੂੰ ਚਾਹ ਪੀ ਤੇ ਡਾਕਟਰ ਕਿਸੇ ਦੀ ਸਲਾਹ ਲੈ। ਉਹਨੂੰ ਵੀ ਚਾਹ ਦਿੰਨੀ ਆ ਮੈਂ ਤੇ ਆਪੇ ਹੋਸ਼ ਕਰੂਗੀ ਥੋੜੀ ਬਹੁਤੀ। ਤੇ ਹੁਣ ਨਾ ਮੇਰਾ ਪੁੱਤ ਉਹਨੂੰ ਕੋਈ ਗੋਲੀ ਦੇਵੀਂ ਉਹ ਵਾਲੀ।
ਉਹ ਨਹੀਂ ਦਿੰਨਾ ਗੋਲੀ, ਪਰ ਡਾਕਟਰ ਦੀ ਕੀ ਸਲਾਹ ਲਵਾਂ ਮੰਮੀ? ਜੇ ਕੋਈ ਡਾਕਟਰ ਲੱਭਾ ਤੇ ਉਹਨੂੰ ਸਾਰਾ ਕੁਝ ਸੱਚ ਦੱਸਣਾ ਪੈਣਾ ਵਾ।
ਉਹ ਤੂੰ ਮੇਰਾ ਬਾਪੂ ਨਾ ਬਣ, ਮੈਂ ਸਾਰਾ ਕੁਝ ਆਪੇ ਦੱਸ ਲੂੰਗੀ। ਤੂੰ ਬਸ ਡਾਕਟਰ ਕੋਈ ਸਿਆਣਾ ਲੱਭੀ।
ਡਾਕਟਰ ਤੇ ਵੇਖਦਾ ਵਾਂ, ਫਿਰ ਨਾ ਕੋਈ ਨਾ ਕੋਈ ਲੱਭਦਾ ਵਾਂ, ਪਰ ਤੁਹਾਨੂੰ ਪਤਾ ਬਾਅਦ ਚ 100 ਗੱਲਾਂ ਸਾਰੀਆਂ ਅਗਲੇ ਨੇ ਵੇਖਿਆ ਨਾ ਤੇ ਸਾਰੀਆਂ ਰਿਪੋਰਟਾਂ ਪੜ੍ਹਨੀਆਂ ਉਹਨੇ ਪਹਿਲਾਂ।
ਜਦੋਂ ਮੈਂ ਤੈਨੂੰ ਆਖਣ ਡਈ, ਤੇਰਾ ਇੱਥੋਂ ਤੱਕ ਹੀ ਕੰਮ ਆ ਵੀ ਡਾਕਟਰ ਲੱਭ ਦੇ, ਬਾਕੀ ਗੱਲ ਮੇਰੇ ਤੇ ਛੱਡ ਦੇ, ਮੈਂ ਆਪੇ ਹੀ ਸਾਰਾ ਕੁਝ ਕਰ ਲੂੰਗੀ, ਤੈਨੂੰ ਚਿੰਤਾ ਲੈਣ ਦੀ ਕੋਈ ਹੈ ਨਹੀਂ ਆ।
ਉਹ ਮੰਮੀ, ਮੈਨੂੰ ਬੜਾ ਡਰ ਲੱਗਦਾ ਈ ਓ ਵੀ ਕਿਤੇ ਕੋਈ ਹੋਰ ਨਾ ਉਨੀ ਇੱਕੀ ਹੋ ਜੇ, ਆਪਾਂ ਬੱਝੇ ਨਹੀਂ ਉਹ ਛੁੱਟਣਾ।
ਕੁਛ ਨਹੀਂ ਹੁੰਦਾ, ਕੋਈ ਉਨੀ ਇੱਕੀ ਨਹੀਂ ਹੁੰਦੀ। ਅੱਗੇ ਹੋਈ ਉਨੀ ਇੱਕੀ ਜਿਹੜੀ ਹੁਣ ਹੋਣੀ ਸੀ? ਉਹ ਜਾ, ਬਹੁਤਾ ਗਿਆਨ ਨਾ ਦਿਆ ਕਰ ਮੈਨੂੰ।
ਚਲੋ ਚੱਲ ਲਿਆ ਦਿਓ ਚਾਹ।
ਚਾਹ ਲਿਆਉਣੀ ਹੈ, ਚਾਹ ਪੀ ਕੇ ਜਾ।
ਹਾਂ, ਲਿਆ ਦਿਓ ਚਾਹ।
ਨਹੀਂ, ਆਪਣੇ ਆਪ ਕਿਉਂ ਨਹੀਂ ਦਿਮਾਗ ਕੰਮ ਕਰਦਾ? ਹਰ ਗੱਲ ਦੱਸੂਗੀ ਤੇ ਫੇਰ ਪਤਾ ਲੱਗਣਾ ਵਾ। ਵਿਆਹਿਆ ਵਰਿਆ ਗਿਆ ਵਾ, ਥੋੜੀ ਬਹੁਤ ਆਪ ਵੀ ਸੋਚਿਆ ਕਰ ਵੀ ਕਿਹੜੀ ਗੱਲ ਕਰਨੀ, ਕਿਹੜੀ ਨਹੀਂ। ਸਾਬੀ, ਲੈ ਚਾਹ, ਤੇ ਜਿਹੜਾ ਤੈਨੂੰ ਮੈਂ ਕੰਮ ਕਿਹਾ ਨਾ, ਉਹ ਕਰ ਆ ਹੁਣ।
ਜਾਨਾ।
ਤੇ ਕਰਕੇ ਆਵੀਂ।
ਚੰਗਾ।
ਨਾਲੇ ਕੁੜੀ ਦਾ ਟਾਈਮ ਹੋ ਜਾਣਾ ਵਾ, ਉਹਨੂੰ ਵੀ ਨਾਲ ਹੀ ਲੈ ਆਵੀਂ ਆਉਂਦਾ ਹੁੰਦਾ।
ਠੀਕ ਆ, ਕੋਈ ਨਹੀਂ, ਉਹਨੂੰ ਆਉਂਦਿਆਂ ਲੈ ਆਉਂਗਾ।
ਤੇ ਚੱਲ ਮੈਂ ਉਹਨੂੰ ਵੀ ਚਾਹ ਚੂਹ ਦਵਾਂ, ਉਹਦੇ ਵੱਲ ਵੇਖਾਂ, ਤੇ ਚੱਲ ਜਾਵੀਂ ਹੁਣ ਮੇਰਾ ਪੁੱਤ, ਇੱਥੇ ਨਾ ਬੈਠਾ ਰਵੀਂ।
ਨਹੀਂ ਨਹੀਂ, ਜਾਨਾ ਵਾਂਗੇ, ਜਾਨਾ ਵਾਂ।
ਸੁੱਖ ਪੁੱਤ, ਸੁੱਖ ਪੁੱਤ, ਉੱਠ ਮੇਰੀ ਧੀ, ਸੁੱਖ।
ਮੰਮੀ, ਨੀਂਦ ਆਈ ਆ ਮੈਨੂੰ।
ਨੀਂਦ ਕਿੰਨਾ ਕੁ ਚਿਰ ਸੌਂ ਲੈਣਾ ਵਾ? ਉੱਠ ਮੇਰੀ ਧੀ, ਆਪਣੇ ਘਰ ਵੱਲ ਧਿਆਨ ਰੱਖਿਆ ਕਰ, ਘਰ ਦਾ ਤੇ ਧਿਆਨ ਰੱਖ, ਚੌਂਕਾ ਸਾਂਭ ਆਪਣਾ ਪੁੱਤ, ਮੈਂ ਕਿੰਨਾ ਕੁ ਚਿਰ ਸਾਂਭਣਾ ਵਾ? ਕੋਈ ਆਇਆ ਗਿਆ, ਉਹਨੂੰ ਚਾਹ ਪਾਣੀ ਦੇ। ਉੱਠ ਤਾਂ, ਉੱਠ, ਚਾਹ ਲਿਆਵਾਂ, ਪੀ ਲਾ।
ਮੈਂ ਨਹੀਂ ਚਾਹ ਪੀਣੀ।
ਨਾਲੇ ਆ ਜਿਹੜਾ ਸੁਪਨਾ ਵਾ ਨਾ ਜਿਹੜਾ ਤੇਰਾ ਆਇਆ, ਇਹਨੂੰ ਸੱਚ ਨਾ ਸਮਝ ਪੁੱਤ, ਇਹ ਕੁਛ ਨਹੀਂ ਹੈਗਾ ਇਹੋ ਜਿਹਾ।
ਹਾਏ ਨਹੀਂ ਮੰਮੀ, ਸੁਪਨਾ, ਤੁਸੀਂ ਸਾਰੇ ਜਾਣੇ ਏਦਾਂ ਕਿਉਂ ਕਰਨ ਡਏ ਮੇਰੇ ਨਾਲ?
ਪੁੱਤ, ਇਹ ਤੇਰੇ ਢਿੱਡ 'ਚ ਵਹਿਮ ਬੈਠਾ ਵਾ, ਇਹਨੂੰ ਵਹਿਮ ਨੂੰ ਕੱਢ ਤੇ ਆਪਣੇ ਐਂ ਤੰਦਰੁਸਤ ਹੋ ਕੇ ਤੁਰੀ ਫਿਰ। ਨਾ ਏਦਾਂ ਕਰ ਮੇਰੀ ਧੀ।
ਹਾਏ ਮੰਮੀ, ਤੁਸੀਂ ਤੇ ਕਿੱਦਾਂ, ਮੈਨੂੰ ਯਕੀਨ ਹੀ, ਮੈਨੂੰ ਉੱਥੇ ਖੜੋ ਹਸਪੀਟਲ ਜਿੱਥੇ ਮੇਰਾ ਨਿਆਣਾ ਹੋਇਆ ਸੀ, ਆਪੇ ਪਤਾ ਲੱਗ ਜਾਣਾ ਜਿੱਥੋਂ ਮੈਂ ਦਵਾਈ ਖਾਂਦੀ ਰਹੀ।
ਕਿੱਥੇ? ਪੁੱਤ, ਇਹੋ ਜਿਹਾ ਕੁਛ ਨਹੀਂ ਹੈਗਾ ਜਿਹੋ ਜਿਹਾ ਤੂੰ ਸੋਚਣ ਡਈ ਆ। ਤੈਨੂੰ ਮੈਂ ਏਦਾਂ ਕਵਾਂ ਜੇ ਇਹੋ ਜਿਹਾ ਕੁਛ ਹੋਵੇ ਤੇ।
ਨਾ ਏਦਾਂ ਕਰ ਮੇਰਾ ਪੁੱਤ।
ਮੇਰੀ ਮੰਮੀ ਨੂੰ ਸੱਦੋ, ਆਪੇ ਮੇਰੀ ਮੰਮੀ ਸੱਚ ਦੱਸ ਦੇਣਾ ਤੁਹਾਨੂੰ, ਵੇਖੀ ਸਾਰਿਆਂ ਨੂੰ, ਉਹ ਵੀ ਤੇ ਉੱਥੇ ਆਈ ਸੀ।
ਆਹੋ ਆਈ ਸੀ ਨਾ, ਤੈਨੂੰ ਇੰਨਾ ਯਕੀਨ ਤਾਂ ਹੈਗਾ ਤੇਰੀ ਮੰਮੀ ਆਈ ਸੀ। ਚਲੋ ਤੇਰੀ ਮੰਮੀ ਨੂੰ ਵੀ ਸੱਦ ਲਾਂਗੇ, ਪਰ ਪੁੱਤ ਤੈਨੂੰ ਸਾਡੇ ਤੇ ਯਕੀਨ ਹੈ ਨਹੀਂ ਆ? ਐਦਾਂ ਨਾ ਕਰ ਮੇਰੀ ਧੀ।
ਮੈਨੂੰ ਨਹੀਂ ਕਿਸੇ ਤੇ ਵੀ ਯਕੀਨ ਹੁਣ।
ਕਿਉਂ, ਆਪਣੀ ਮਾਂ ਤੇ ਵੀ ਨਹੀਂ ਯਕੀਨ? ਮੈਂ ਨਹੀਂ ਤੇਰੀ ਮਾਂ? ਉੱਠ ਮੇਰਾ ਪੁੱਤ, ਨਹਾ ਧੋ, ਸੋਹਣੀ ਬੜੀ ਬਣ, ਆਪੇ ਤੇਰਾ ਸਰੀਰ ਜਿਹੜਾ ਕੰਮ ਕਰਨ ਡਿਆ ਪੈਣਾ ਵਾ। ਐਵੇਂ ਇੱਕ ਵਹਿਮ ਪਾਲ ਕੇ ਬੈਠੀ ਢਿੱਡ ਦੇ ਵਿੱਚ, ਇਹਨੂੰ ਵਹਿਮ ਨੂੰ ਕੱਢ, ਇਹੋ ਜਿਹਾ ਕੁਛ ਨਹੀਂ ਹੈਗਾ ਤੇਰਾ।
ਹਾਏ ਮੰਮੀ, ਮੈਂ 9 ਮਹੀਨੇ ਡਾਕਟਰ ਕੋਲ ਜਾ ਕੇ ਦਵਾਈ ਖਾਂਦੀ ਰਹੀ, ਸਾਰਾ ਕੁਝ ਹੋਇਆ। ਤੁਸੀਂ ਕਿੱਦਾਂ ਕਹਿੰਦੇ ਮੈਨੂੰ ਸੁਪਨਾ ਆਇਆ ਵਾ? ਮੇਰੀ ਜ਼ਿੰਦਗੀ ਹੀ ਕੋਈ ਦੱਸ ਉੱਥੇ ਕੀ ਸੀ ਜਿਹੜਾ ਤੁਸੀਂ ਸੁਪਨਾ ਕਹਿ ਕੇ ਸਾਰਾ ਕੁਝ ਟਾਲੀ ਜਾਣ ਡੇ ਜੇ?
ਪੁੱਤ, ਤੇਰੀ ਜ਼ਿੰਦਗੀ ਤੇ ਸਾਡਾ ਵੀ ਕੁਛ ਨਾ ਕੁਛ ਲੱਗਣਾ ਸੀ, ਜੇ ਇਹੋ ਜਿਹਾ ਕੁਛ ਹੁੰਦਾ ਤੇ ਸਾਨੂੰ ਨਾ ਹੁੰਦਾ। ਐਦਾਂ ਕਿਉਂ ਕਰਨ ਡਈ ਮੇਰੀ ਧੀ?
ਸਾਰੇ ਝੂਠ ਬੋਲਣ ਡੇ, ਤੁਸੀਂ ਵੀ ਝੂਠ ਬੋਲਣ ਦੇ, ਸਾਬੀ ਵੀ ਝੂਠ ਬੋਲਦਾ, ਸਾਰੇ ਝੂਠ ਬੋਲਦੇ।
ਕੋਈ ਨਹੀਂ ਝੂਠ ਬੋਲਣ ਡਿਆ ਤੈਨੂੰ। ਉੱਠ, ਇੱਕ ਵਾਰੀ ਉੱਠ ਤੇ ਸਹੀ, ਉੱਠ, ਆਖੇ ਲੱਗ ਜਾ ਕਰ।
ਮੇਰੀ ਮੰਮੀ ਨੂੰ ਸੱਦੋ ਫੋਨ ਕਰਕੇ।
ਮੈਂ ਤੇਰੀ ਮੰਮੀ ਨੂੰ ਫੋਨ ਕਰ ਲੈਨੀ ਆ ਫੇਰ ਤੇ ਉੱਠ ਜਾ।
ਆਪੇ ਮੇਰੀ ਮੰਮੀ ਤੁਹਾਨੂੰ ਸੱਚ ਦੱਸੂਗੀ।
ਚੱਲ ਮੰਮੀ ਨੂੰ ਸੱਦ ਲੈਨੇ, ਉੱਠ ਮੇਰਾ ਪੁੱਤ ਇੱਕ ਵਾਰੀ।
ਕੀ ਕਹਿਣਾ ਮੈਨੂੰ ਸੱਚ ਤੇ ਤੁਸੀਂ ਦੱਸ ਦੇਣੀ ਆ।
ਜੋ ਕੁਛ ਹੈਗਾ ਸੱਚ ਉਹ ਕੁਛ ਦੱਸਣ ਡੇ ਆ ਪੁੱਤ, ਝੂਠ ਤੇ ਤੇਰੇ ਕੋਲ ਕੋਈ ਮਾਰਿਆ ਹੀ ਨਹੀਂ ਆਪਾਂ।
ਮੈਨੂੰ ਵੀ ਮਾਰ ਦੋ, ਕੰਮ ਨਿਬੜੇ।
ਹੈ ਕਿੱਦਾਂ ਦੀ ਗੱਲ ਕਰਨ ਡਈ ਆ? ਐਦਾਂ ਦੀ ਗੱਲ ਨਹੀਂ ਹੈਗੀ ਜਿਹੋ ਜਿਹੀ ਸੋਚਣ ਡਈ ਆ। ਪੁੱਤ, ਇਹ ਢਿੱਡ ਚੋਂ ਵਹਿਮ ਕਿਉਂ ਨਹੀਂ ਕੱਢਦੀ ਤੂੰ? ਕਿਉਂ ਹਰ ਦਮ ਸੋਚਦੀ ਰਹਿੰਦੀ ਇਹੋ ਜਿਹੀਆਂ ਗੱਲਾਂ?
ਹਾਏ ਮੰਮੀ, ਵਹਿਮ ਨਹੀਂ ਆ, ਤੁਸੀਂ ਵੀ ਤੇ ਮਾਂ ਜੇ, ਤੁਹਾਡੇ ਨਹੀਂ ਨਿਆਣੇ?
ਆ ਤੇ ਮੈਂ ਮਾਂ ਵਾਂ ਤੇ ਮੈਂ ਦਰਦ ਸਮਝਣ ਡਈ ਆ, ਕਿਹੜਾ ਨਹੀਂ ਸਮਝਣ ਡਈ ਕੁਛ ਤੇਰਾ।
ਚੱਲ ਜੋ ਮੇਰੇ ਲਾਗੋਂ, ਛੱਡ ਦੋ ਮੈਨੂੰ ਗੱਲੀ ਨੂੰ, ਚੱਲ ਜੋ ਮੇਰੇ ਲਾਗੋਂ।
ਚੱਲ ਮੈਂ ਚੱਲ ਜਾਨੀ ਆ, ਉੱਠ ਜਾ ਮੇਰਾ ਪੁੱਤ ਫਿਰ। ਸੁੱਖ ਪੁੱਤ, ਮੈਂ ਤੇਰੇ ਲਈ ਚਾਹ ਬਣਾਈ ਸੀ, ਕੁਛ ਨਹੀਂ ਖਾਦਾ, ਚਾਹ ਪੀ ਲਾ।
ਮੰਮੀ, ਮੈਂ ਤੁਹਾਨੂੰ ਕਿਹਾ ਨਾ ਮੈਂ ਨਹੀਂ ਚਾਹ ਪੀਣੀ।
ਚੱਲ ਮੈਂ ਚੱਲ ਜਾਨੀ ਆ, ਉੱਠ ਜਾ ਮੇਰਾ ਪੁੱਤ, ਨਾਲੇ ਮੈਂ ਬਾਹਰ ਕੋਈ ਕੰਮ ਧੰਦਾ ਵੇਖਨੀ ਆ। ਹੈਂ, ਉੱਠ ਜਾਵੀਂ ਹੁਣ।
ਚੱਲ ਭਾਂਡਿਆਂ ਦਾ ਕੰਮ ਨਿਬੜ ਗਿਆ ਸਾਰਾ, ਰਸੋਈ ਦਾ ਨਿਬੜ ਗਿਆ। ਉਧਰ ਬਾਰੀ ਰਹਿੰਦੀ ਥੋੜੀ ਜੀ, ਉਹ ਵੀ ਫੇਰ ਆਵਾਂ ਤੇ ਕੰਮ ਨਿਬੜ ਹੀ ਜਾਵੇ। ਸੁੱਖ ਕਹਿਣ ਤੇ ਡਈ ਆ ਮੇਰੀ ਮੰਮੀ ਨੂੰ ਸੱਦ ਲਾ। ਇਦਾਂ ਕਰਾਂ, ਕਰ ਹੀ ਦਿੰਨੀ ਆ ਫੋਨ। ਮੈਨੂੰ ਕਿਹੜਾ ਡਰ ਵਾ ਕਿਸੇ ਗੱਲ ਦਾ ਜਿਹੜਾ ਮੈਂ ਫੋਨ ਨਹੀਂ ਕਰਨਾ। ਨਾਲੇ ਹੋ ਜੂਗੀ ਤੇ ਨਾਲੇ ਇਹਨੂੰ ਮਿਲ ਜੂਗੀ। ਸ਼ਾਇਦ ਤੇ ਉਹਨੂੰ ਮਿਲਿਆ ਹੀ ਇਹਨੂੰ ਫਰਕ ਪੈ ਜੇ ਥੋੜਾ ਬਹੁਤਾ। ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਆ, ਕੋਈ ਨਾ ਕੋਈ ਗੱਲਬਾਤ ਕਰੂਗੀ। ਉੱਠ ਕੇ ਤੁਰੂ ਫਿਰੂਗੀ, ਥੋੜਾ ਜਿਹਾ ਸਰੀਰ 'ਚ ਆਸਰਾ ਪੈ ਜੂਗਾ ਇਹਦੇ, ਫੇਰ ਹੀ ਹੋਰ ਕਿਤੇ ਖੜਾਂਗੇ ਇਹਨੂੰ। ਐਦਾਂ ਕਿੱਦਾਂ ਕਿਤੇ ਲੈ ਜਾਂਗੇ ਇਹਨੂੰ? ਐਦਾਂ ਤੇ ਜਿੱਥੇ ਖੜਿਆ ਉਹ ਡਾਕਟਰ ਨੇ ਵੀ ਕਹਿਣਾ ਇਹਦੀ ਹਾਲਤ ਵੇਖੋ। ਨਹੀਂ, ਇਹ ਕਰਦੀ ਆ, ਸੁੱਖ ਦੀ ਮਾਂ ਨੂੰ ਫੋਨ ਕਰਦੀ ਆ ਵੀ ਭੈਣ ਜੀ ਆਓ ਤੁਸੀਂ। ਹਾਂ, ਉਹਨੇ ਝੱਟ ਜਾਣਾ, ਉਹਨੇ ਕੀ ਕਰਨਾ, ਉਹਨੇ ਤੇ ਮਿੰਟਾਂ 'ਚ ਆਉਣਾ, ਫੋਨ ਕਰਨ ਦੀ ਦੇਰ ਆ। ਭੈਣ ਜੀ ਨੂੰ ਫੋਨ ਲਾ ਹੀ ਦਿੰਨੀ ਆ, ਆ ਜੂਗੀ।
ਬੈਲ ਵੱਜਣ ਡਈ ਆ, ਲੱਗਦਾ ਫੋਨ ਆਉਣ ਡਿਆ ਕਿਸੇ ਦਾ। ਵੇਖਾਂ ਭਲਾ ਕਿਹਦਾ ਆਉਣ ਡਿਆ ਵਾ। ਸੁੱਖ ਦੀ ਸੱਸ ਦਾ ਫੋਨ ਵਾ। ਚੁੱਕਾਂ ਭਲਾ ਕੀ ਕਹਿੰਦੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਵਧੀਆ।
ਕੀ ਕਰੀ ਜਾਂਦੇ ਜੇ?
ਬਸ ਨਹੀਂ, ਬੈਠੀ ਆ।
ਅੱਛਾ ਅੱਛਾ, ਬੈਠੇ ਤੇ ਫਿਰ ਆ ਜਾਓ, ਨਾਲੇ ਸੁੱਖ ਆਖਣ ਡਈ ਆ ਮਿਲਣ ਨੂੰ ਜੀ ਕਰਨ ਡਿਆ, ਨਾਲੇ ਮਿਲ ਜਾਓ ਆਣ ਕੇ।
ਕੋਈ ਨਹੀਂ, ਮੇਰੀ ਵੀ ਤਿਆਰੀ ਸੀ ਆਉਣ ਦੀ, ਆਉਣਾ ਸੀ ਮੈਂ ਇਹਦੇ ਕੋਲੋਂ। ਮੇਰਾ ਵੀ ਜੀ ਕਰਨ ਡਿਆ ਸੁੱਖ ਨੂੰ ਮਿਲਣ ਨੂੰ। ਕੋਈ ਨਹੀਂ, ਮੈਂ ਆਉਣੀ ਆ।
ਚਲੋ ਕੋਈ ਨਹੀਂ, ਆ ਜਿਓ ਫਿਰ।
ਠੀਕ ਆ।
ਹਾਂ ਠੀਕ ਆ। ਅੱਜ ਆਓਗੇ ਕਿ ਸਵੇਰੇ?
ਕੋਈ ਨਹੀਂ, ਮੈਂ ਅੱਜ ਨਹੀਂ, ਕੱਲ ਨੂੰ ਆਉਂਗੀ ਨਾ, ਗਰਮੀ ਬੜੀ ਆ ਤੇ ਕੱਲ ਨੂੰ ਮੈਂ ਠੰਡੇ ਠੰਡੇ ਆ ਜਾਊਂਗੀ।
ਚੱਲ ਆ ਜਿਓ ਸਵੇਰੇ ਠੰਡੇ ਠੰਡੇ ਹੈਂ।
ਹਾਂ ਠੀਕ।
ਚਲੋ ਠੀਕ ਜੀ।
ਚੰਗਾ।
ਚੱਲ ਆਉਣਾ ਕਿੱਦਾਂ ਨਹੀਂ, ਹੁਣ ਤੇ ਪਹਿਲਾਂ ਹੀ ਤਿਆਰ ਹੁੰਦੀ ਆਉਣ ਨੂੰ, ਉਹਨੇ ਝੱਟ ਆ ਜਾਣਾ ਵਾ। ਨਾ ਵੇਖ ਇੱਕ ਵਾਰੀ ਵੀ ਕੀਤੀ, ਭੈਣ ਜੀ ਮੈਨੂੰ ਕੋਈ ਕੰਮ ਆ, ਚਾਹੇ ਮੈਂ ਕੋਈ ਕੰਮ ਕਰਨਾ। ਕੰਮ ਵੀ ਕਾਹਦਾ ਵਾ, ਦੋ ਭਾਂਡੇ ਮਾਂਜ ਲਏ, ਮਾਸਾ ਥਾਂ ਹੂੰਝ ਲਿਆ ਤੇ ਵਿਹਲੀ ਸਾਰੀ ਦਿਹਾੜੀ। ਚੱਲ ਆ ਜੂਗੀ, ਛੱਡ ਪਰਾਂ।
ਚੱਲ ਚੰਗਾ ਹੋਇਆ, ਤਿਆਰ ਤੇ ਮੈਂ ਆਪ ਹੀ ਹੋਈ ਹਾਂ ਜਾਣ ਨੂੰ। ਚੱਲ ਆ ਉਹਨਾਂ ਨੇ ਫੋਨ ਕਰਤਾ, ਵਧੀਆ ਕੀਤਾ। ਲੋੜ ਤੇ ਮੈਨੂੰ ਹੀ ਉੱਦਾਂ ਹੈਂ, ਤੇ ਜਾਣਾ ਤੇ ਮੈਂ ਆਪ ਵੀ ਹੈਗਾ ਸੀ, ਤੇ ਮੈਂ ਹੁਣ ਜਾਊਂਗੀ। ਪਰ ਮੈਂ ਵੇਖਾਂ ਵੀ ਪੈਸਾ ਵੀ ਹੈਗਾ ਕੋਈ ਕਿਰਾਏ ਨਹੀਂ ਹੈਗਾ। ਵੇਖਦੀ ਹਾਂ ਭਲਾ ਮੈਂ ਜਾ ਕੇ ਕਿਰਾਏ ਲਈ ਕੋਈ ਪੈਸਾ ਹੈਗਾ ਵਾ। ਹੱਥ ਹੁੱਥ ਮਾਰਾਂ ਭਲਾ ਕਿਤੇ, ਵੇਖਾਂ ਰੱਖੇ ਰੁੱਖੇ ਪੈਸੇ। ਚਾਬੀ ਲੱਭਾਂ ਪਹਿਲਾਂ ਕਿੱਥੇ ਰੱਖੀ ਆ। ਇੱਥੇ ਰੱਖੀ ਸੀ, ਆਹ ਲੱਭ ਹੀ ਗਈ ਆ। ਵੇਹਨੀ ਆ ਭਲਾ ਕਿਤੇ, ਚੇਤਾ ਵੀ ਭੁਲਾ ਲੈਨੀ ਆ ਨਾ ਇੱਕ, ਰੱਖ ਕੇ ਵੇਖਾਂ ਭਲਾ ਸ਼ਾਇਦ ਲੱਭੇ। ਵੇਖਾਂ ਭਲਾ ਇਹਦੇ 'ਚ, ਇੱਕ ਤੇ ਚੇਤਾ ਭੁੱਲ ਜਾਂਦਾ ਰੱਖ ਕੇ। ਹਾਏ ਹਾਏ, ਇਹਦੇ 'ਚ ਵੀ ਕੋਈ ਪੈਸਾ ਨਹੀਂ ਗਾ। ਹੁਣ ਕੀ ਕਰਾਂ? ਆਹ ਵੇਖਾਂ ਭਲਾ ਫੋਲ ਕੇ। ਨਾ, ਇਹਦੇ 'ਚ ਵੀ ਨਹੀਂ। ਨਾ, ਇਹਦੇ 'ਚ ਕੋਈ ਪੈਸਾ ਨਹੀਂ ਗਾ। ਹੁਣ ਕਿਹਨੂੰ ਫੋਲਾਂ ਮੈਂ? ਹੁਣ ਕਿਹਨੂੰ ਵੇਖਾਂ? ਇਹਨੂੰ ਵੇਖਨੀ ਆ ਭਲਾ, ਵੇਖਾਂ ਭਲਾ ਇਹਦੇ 'ਚ ਕੋਈ ਹੈਗਾ ਵਾ। ਆਹ ਇਹਦੇ 'ਚ ਹੈਗੇ ਹੀ ਆ। ਵੇਖਾਂ ਕਿੰਨੇ ਆ। ਲੈ ਆਹ 200 ਰੁਪਈਆ ਪਤਾ ਨਹੀਂ ਕਦੋਂ ਦਾ ਰੱਖਿਆ ਸੀ। ਆਹ ਲੱਭ ਪਏ। ਚੱਲ ਸਰ ਜਾਣਾ ਇੰਨੇ ਨਾਲ ਹੀ, ਬੜੇ ਆ ਇੰਨੇ, ਇੰਨੇ ਲੈ ਜੂ। ਹੋਰ ਤਾਂ ਕੋਈ ਨਹੀਂ ਵਿੱਚ ਪੈਸਾ ਨਾ। ਆਹੋ ਹੀ ਉਹ ਬਚੇ, ਚਲ ਇਹੋ ਲੈ ਜੂੰਗੀ। ਚਾਬੀ ਫੇਰ ਰੱਖਦਾ ਉੱਥੇ ਹੀ ਮੈਂ, ਇੱਕ ਚੇਤਾ ਭੁੱਲ ਜਾਂਦਾ ਮੈਨੂੰ ਚੀਜ਼ ਰੱਖ ਕੇ ਵੀ। ਚੱਲ ਲੱਭ ਗਏ ਇੰਨੇ ਹੀ, ਚੱਲ ਰੱਬ ਸਾਥ ਦੇ ਹੀ ਦਿੰਦਾ ਵਾ। ਚੱਲ ਕਿਰਾਇਆ ਬਣ ਗਿਆ ਵਾ, ਚੱਲ ਜੂ ਇੰਨੇ ਨਾਲ। ਨਾ ਹੋਊ ਤਾਂ ਹੌਲੀ ਜਿਹੀ ਨੂੰ ਸੁੱਖ ਨੂੰ ਕਹੂੰਗੀ ਕਿ ਥੋੜ੍ਹੇ ਬਹੁਤੇ ਚੱਲ ਮੈਨੂੰ ਭਾੜਾ ਕਿਰਾਏ ਜੋਗੇ ਦੇ ਦੇ, ਤੇ ਉਹਨੂੰ ਆਖੂੰਗੀ। ਆਏ ਹਾਏ, ਪੈਸਿਆਂ ਵੱਲ ਵੇਖਿਆ ਨਹੀਂ, ਹਾਏ ਹਾਏ, ਦਿਮਾਗ ਘੁੰਮ ਗਿਆ। ਮੈਂ ਤੇ ਦੁੱਧ ਰੱਖਿਆ ਸੀ ਉੱਤੇ। ਹਾਏ ਹਾਏ, ਉਹ ਭਾਵੇਂ ਸੜ ਗਿਆ ਹੋਵੇ, ਨਾਲ ਲੱਗ ਗਿਆ ਉਹ ਲਾਸਿਆ ਗਿਆ ਹੋਵੇ, ਵੇਖਾਂ ਨੱਠ ਕੇ।